ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਜੋ ਔਰਤ ਹੈ, ਇਹ ਅਬੋਹਰ ਦੇ ਨੇੜੇ ਪਿੰਡ ਦੇ ਰਹਿਣ ਵਾਲੇ ਸੀਗੇ। ਅੱਜ ਇਹਨਾਂ ਦੀ ਸਨੇਕ ਬਾਈਟ ਦੇ ਨਾਲ ਡੈਥ ਹੋ ਗਈ। ਅੱਜ ਮਤਲਬ 3 ਜੁਲਾਈ 2025। ਇੱਕ ਸੱਪ ਨੇ ਇਹਨਾਂ ਨੂੰ ਡੰਗ ਮਾਰਿਆ, ਪਰ ਇਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਮੈਨੂੰ ਕਿਸ ਨੇ ਕੱਟਿਆ ਹੈਗਾ। ਉਦੋਂ ਬਾਅਦ ਇਹਨਾਂ ਦਾ ਸਾਹ ਔਖਾ ਹੋਣ ਲੱਗ ਗਿਆ। ਫਿਰ ਜਦੋਂ ਹਸਪਤਾਲ ਲੈ ਕੇ ਗਏ, ਟਾਈਮ ਜ਼ਿਆਦਾ ਹੋ ਚੁੱਕਿਆ ਸੀਗਾ ਤੇ ਇਹਨਾਂ ਦੀ ਦੁਖਦ ਮੌਤ ਹੋ ਗਈ। ਜਿਹੜੇ ਇਹਨਾਂ ਦੇ ਤੁਸੀਂ ਨਿਸ਼ਾਨ ਦੇਖ ਰਹੇ ਹੋ, ਸੱਪ ਨੇ ਇਹਨਾਂ ਦੀ ਲੱਤ ਤੇ ਕੱਟਿਆ ਸੀਗਾ। ਲੱਤ ਦੇ ਉੱਤੇ ਜਿਹੜੇ ਇਹ ਪਿਲਕਰੇ ਜਿਹੇ ਬਣ ਗਏ, ਛਾਲੇ ਜਿਹੇ, ਇਹ ਹੁੰਦਾ ਹੈਗਾ ਜਿਹੜਾ ਰਸਲ ਵਾਈਪਰ ਹੁੰਦਾ ਹੈਗਾ, ਜਿਹੜੀ ਵਾਈਪਰ ਨਸਲ ਦਾ ਸੱਪ ਹੈ, ਉਹਦੇ ਡੰਗਣ ਦੇ ਨਾਲ ਆਪਣੇ ਸਰੀਰ ਦੇ ਵਿੱਚ ਖੂਨ ਦੇ ਥੋਥੇ ਬਣਨ ਲੱਗ ਜਾਂਦੇ, ਮਤਲਬ ਖੂਨ ਜੰਮਣ ਲੱਗ ਜਾਂਦਾ ਹੈ ਤੇ ਪਿਲਕਰੇ ਬਣਨ ਲੱਗ ਜਾਂਦੇ ਹੈਗੇ ਹੈ। ਜੇ ਜ਼ਹਿਰ ਬਹੁਤ ਜ਼ਿਆਦਾ ਚਲਾ ਜਾਵੇ, ਫਿਰ ਕਈ ਥਾਂ ਤੋਂ ਆਪਣੇ ਸਰੀਰ ਦੇ ਹਿੱਸੇ ਹੈਗੇ ਆ, ਉਹ ਫਟ ਵੀ ਜਾਂਦੇ ਹੈ, ਜਿਵੇਂ ਬਾਂਹ ਜਾਂ ਲੱਤ, ਉਹ ਸੁੱਜ ਕੇ ਫਟ ਵੀ ਜਾਂਦੀ ਹੈ। ਇਹਨਾਂ ਦੀ ਭੈਣ ਜੀ ਦੀ ਦੇਖੋ ਤੁਸੀਂ, ਲੱਤ ਜਿਹੜੀ ਹੈਗੀ ਹੈ ਉਹ ਵੀ ਪੂਰੀ ਸੁੱਜ ਚੁੱਕੀ ਹੈ। ਤੁਹਾਨੂੰ ਇਹਨਾਂ ਦੀ ਬਾਂਹ ਵੀ ਦਿਖੂਗੀ, ਉਹ ਵੀ ਵੀਡੀਓ ਵਿੱਚ ਦੇਖੋ ਤੁਸੀਂ, ਸੁੱਜ ਚੁੱਕੀ ਹੈ ਪੂਰੀ। ਮੈਂ ਨੌਜਵਾਨ ਵੈਲਫੇਅਰ ਸੁਸਾਇਟੀ ਤੋਂ Sonu Maheshwari ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਖਾਸ ਕਰਕੇ ਮੀਂਹ ਵਾਲੇ ਦਿਨਾਂ 'ਚ, ਗਰਮੀ ਵਾਲੇ ਦਿਨਾਂ ਦੇ ਵਿੱਚ ਜੇ ਤੁਹਾਨੂੰ ਲੱਗਦਾ ਹੈਗਾ ਵੀ ਤੁਹਾਨੂੰ ਕਿਸੇ ਚੀਜ਼ ਨੇ ਕੱਟ ਲਿਆ ਲੇਕਿਨ ਤੁਹਾਨੂੰ ਦਿਖਾਈ ਨਹੀਂ ਦਿੱਤੀ, ਤਾਂ ਤੁਸੀਂ ਉਸ ਨੂੰ ਸੀਰੀਅਸਲੀ ਲੈਣਾ ਹੈਗਾ। ਜਿਹੜੇ ਤੁਹਾਡੇ ਨੇੜੇ ਦੇ ਹਸਪਤਾਲ ਆ, ਉੱਥੇ ਜਾਣਾ ਹੈ। ਝਾੜ ਫੂਕ ਦੇ ਚੱਕਰਾਂ ਦੇ ਵਿੱਚ ਜਮ੍ਹਾਂ ਨਹੀਂ ਪੈਣਾ, ਕਿਉਂਕਿ ਜੇ ਜ਼ਹਿਰੀਲਾ ਸੱਪ ਹੋਇਆ, ਉਹਨਾਂ ਕੋਲ ਕੋਈ ਇਹਦਾ ਟਰੀਟਮੈਂਟ ਨਹੀਂ ਹੁੰਦਾ। ਆਪਣੇ ਸਰਕਾਰੀ ਹਸਪਤਾਲਾਂ ਦੇ ਵਿੱਚ ਐਂਟੀ ਸਨੇਕ ਵੈਨਮ ਹੈਗੇ ਹੈ, ਮਤਲਬ ਇੰਜੈਕਸ਼ਨ ਹੁੰਦੇ ਹੈ, ਉਹ ਲੱਗਣ ਦੇ ਨਾਲ ਬੰਦੇ ਦੀ ਜ਼ਿੰਦਗੀ ਬਚ ਜਾਂਦੀ ਹੈ। ਤੇ ਆਪਾਂ ਉਹ ਟੀਕੇ ਹੀ ਜਿਹੜੇ ਲਗਵਾਉਣੇ ਹੈਗੇ ਹੈ, ਐਂਟੀ ਸਨੇਕ ਵੈਨਮ ਹੁੰਦੇ ਹੈ, ਉਹ ਵੱਡੇ ਹਸਪਤਾਲ ਦੇ ਵਿੱਚ ਜਾਂ ਕਿਸੇ ਵੀ ਵੱਡੇ ਸਰਕਾਰੀ ਹਸਪਤਾਲ ਦੇ ਵਿੱਚ ਤੁਹਾਨੂੰ ਉਹ ਮਿਲ ਜਾਣਗੇ। ਸਰਕਾਰੀ ਹਸਪਤਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਇਹਦਾ ਸਾਰਾ ਇਲਾਜ ਫ੍ਰੀ ਹੈ ਤੇ ਤੁਸੀਂ ਇਸ ਚੀਜ਼ ਦੀ ਨਿਗਾਹ ਰੱਖਣੀ ਹੈ। ਆਪਣੇ ਪੂਰੇ ਪੰਜਾਬ ਦੇ ਵਿੱਚ ਸਿਰਫ ਕੋਬਰਾ ਸੱਪ ਜਿਹੜਾ ਫਨ ਚੱਕਦਾ ਹੈਗਾ, ਇੱਕ ਕਰੇਟ ਸੱਪ ਹੁੰਦਾ ਹੈਗਾ, ਕਾਲੇ ਰੰਗ ਦਾ ਸੱਪ ਹੁੰਦਾ ਹੈ, ਉਹਨੂੰ ਸਾਇਲੈਂਟ ਕਿਲਰ ਵੀ ਬੋਲਦੇ ਆ। ਉਹ ਰਾਤ ਨੂੰ ਨਿਕਲਦਾ ਹੈਗਾ। ਕਾਲੇ ਰੰਗ ਦਾ ਸੱਪ ਹੁੰਦਾ ਹੈ, 2-2 ਇੰਚ ਛੱਡ ਕੇ ਉਹਦੇ ਬਰੀਕ ਬਰੀਕ ਚਿੱਟੀਆਂ ਲਾਈਨਾਂ ਹੁੰਦੀਆਂ, ਉਹਦੀ ਇਹ ਪਹਿਚਾਣ ਹੈ। ਉਹ ਸੱਪ ਤੇ ਕੋਬਰੇ ਸੱਪ ਦਾ ਜ਼ਹਿਰ ਹੈ ਜਿਹੜਾ, ਉਹ ਸੇਮ ਹੁੰਦਾ ਹੈਗਾ। ਇਹ ਜ਼ਹਿਰ ਇਹ ਡੰਗਣ ਦੇ ਨਾਲ ਜੇ ਇਹ ਸੱਪ ਆਪਾਂ ਨੂੰ ਡੰਗ ਲੈਂਦਾ ਕਿਸੇ ਨੂੰ, ਤਾਂ ਉਹਦੇ ਸਰੀਰ ਦੇ ਵਿੱਚ ਜਿਹੜੇ ਰੈੱਡ ਬਲੱਡ ਸੈੱਲ ਹੈ, ਉਹਨੂੰ ਖਤਮ ਕਰਨਾ ਸ਼ੁਰੂ ਕਰ ਦਿੰਦਾ ਹੈ। ਆਪਣੇ ਆਕਸੀਜਨ ਦੀ ਘਾਟ ਹੋ ਜਾਂਦੀ ਹੈ, ਜਿੱਥੇ ਡੰਗ ਮਾਰਿਆ ਹੁੰਦਾ ਹੈ ਉੱਥੇ ਸਵੈਲਿੰਗ ਹੋ ਜਾਂਦੀ ਹੈ।
ਤੇ ਦਰਦ ਹੁੰਦਾ ਹੈ, ਪੇਟ ਵਿੱਚ ਵੀ ਦਰਦ ਸ਼ੁਰੂ ਹੋ ਸਕਦਾ ਹੈਗਾ, ਅੱਖਾਂ ਦੀ ਪੁਤਲੀਆਂ ਜਿਹੜੀਆਂ ਸੁੰਗੜਨ ਲੱਗ ਜਾਂਦੀ ਹੈ, ਬੋਲਣ ਦੇ ਵਿੱਚ ਦਿੱਕਤ ਆਉਂਦੀ ਹੈ, ਘਬਰਾਹਟ ਹੋਣ ਲੱਗ ਜਾਂਦੀ ਹੈ। ਇਹ ਸੱਪ ਦੇ ਮਤਲਬ ਡੰਗਣ ਦੀ ਨਿਸ਼ਾਨੀਆਂ ਹੈਗੀਆਂ। ਤੁਹਾਨੂੰ ਕੋਈ ਵੀ ਇਸ ਤਰ੍ਹਾਂ ਦਾ ਜੇ ਜੀਵ ਇਹ ਮੌਸਮ ਦੇ ਵਿੱਚ, ਗਰਮੀ ਦੇ ਵਿੱਚ ਤੇ ਬਰਸਾਤੀ ਮੌਸਮ ਦੇ ਵਿੱਚ ਜੇ ਕੋਈ ਡੰਗਦਾ ਤੇ ਤੁਹਾਨੂੰ ਨਹੀਂ ਪਤਾ ਲੱਗਦਾ ਵੀ ਕਿਹਨੇ ਕੱਟਿਆ ਹੈਗਾ, ਤਾਂ ਤੁਸੀਂ ਹਸਪਤਾਲ ਦੇ ਵਿੱਚ ਜਾਣਾ ਹੀ ਜਾਣਾ ਹੈਗਾ। ਇਸ ਗੱਲ ਨੂੰ ਸੀਰੀਅਸਲੀ ਲੈਣਾ ਹੈਗਾ, ਆਪਾਂ ਗੰਭੀਰਤਾ ਦੇ ਨਾਲ ਲੈਣਾ ਹੈਗਾ, ਕਿਉਂਕਿ ਜੇ ਉਹ ਸੱਪ ਹੋਇਆ ਤਾਂ ਬਾਅਦ ਦੇ ਵਿੱਚ ਜੇ ਜ਼ਹਿਰ ਫੈਲ ਜਾਂਦਾ ਤਾਂ ਫਿਰ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਫਸਟ ਏਡ ਤੁਹਾਨੂੰ ਮੈਂ ਦੱਸ ਦਿੰਦਾ ਹੈਗਾ, ਉਹ ਬੜੀ ਧਿਆਨ ਨਾਲ ਸੁਣ ਲਓ, ਛੋਟੀ ਜਿਹੀ ਗੱਲ ਹੈ। ਆਪਣੇ ਮੰਨ ਲਓ ਜੇ ਉਂਗਲ ਦੇ ਉੱਤੇ, ਪੈਰ ਦੀ ਉਂਗਲ ਦੇ ਉੱਤੇ ਜਾਂ ਹੱਥ ਦੇ ਉਂਗਲ ਤੇ, ਅੰਗੂਠੇ ਤੇ ਕਿਤੇ ਕੋਈ ਡੰਗ ਮਾਰ ਲੈਂਦਾ ਸੱਪ, ਤੁਸੀਂ ਦੇਖ ਲਿਆ ਵੀ ਮਾਰ ਲਿਆ। ਆਮ ਲੋਕ ਕੀ ਕਰਦੇ ਆ, ਪੂਰਾ ਘੁੱਟ ਕੇ ਸਾਰੀ ਬਾਂਹ ਨੂੰ ਜਾਂ ਲੱਤ ਨੂੰ ਬੰਨ੍ਹ ਦਿੰਦੇ ਆ। ਉਵੇਂ ਆਪਾਂ ਜਮ੍ਹਾਂ ਨਹੀਂ ਕਰਨਾ। ਜੇ ਆਪਣੀ ਉਂਗਲ ਤੇ ਮਾਰਿਆ ਹੈਗਾ, ਅੰਗੂਠੇ ਤੇ ਮਾਰਿਆ ਹੈਗਾ ਜਾਂ ਬਾਂਹ ਤੇ ਡੰਗ ਮਾਰਿਆ, ਆਪਾਂ ਡੋਲੇ ਵਾਲੀ ਸਾਈਡ ਇੱਕ ਉਂਗਲ ਰੱਖ ਕੇ ਉਂਗਲ ਦੇ ਉੱਤੋਂ ਦੀ ਪੱਟੀ ਬੰਨ੍ਹ ਲੈਣੀ ਹੈ। ਇੱਕ ਉਂਗਲ ਰੱਖ ਕੇ ਉਂਗਲ ਦੇ ਉੱਤੋਂ ਦੀ ਪੱਟੀ ਬੰਨ੍ਹ ਲੈਣੀ ਹੈ ਕੱਸ ਕੇ। ਕੋਈ ਚਾਦਰ ਪਾੜ ਲਓ, ਲੀਰ ਪਤਲੀ ਜਿਹੀ, ਕੋਈ ਜੂਤੇ ਦਾ ਫੀਤਾ ਹੋਵੇ ਉਹ ਬੰਨ੍ਹ ਲਓ। ਉਹ ਚੰਗੀ ਤਰ੍ਹਾਂ ਘੁੱਟ ਕੇ ਬੰਨ੍ਹ ਲੈਣਾ ਤੇ ਉਂਗਲ ਕੱਢ ਲੈਣੀ ਹੈ। ਇਹਦੇ ਨਾਲ ਕੀ ਹੋਊਗਾ, ਆਪਣਾ ਬਲੱਡ ਸਰਕਲ ਜਿਹੜਾ ਹੈਗਾ ਉਹ ਰੁਕੂਗਾ ਨਹੀਂ, ਸਲੋ ਹੋ ਜਾਊਗਾ। ਕਿਉਂਕਿ ਜੇ ਬਲੱਡ ਸਰਕਲ ਆਪਾਂ ਰੋਕਤਾ ਤਾਂ ਆਪਾਂ ਨੂੰ ਆਪਣਾ ਜਿਹੜਾ ਉਹ ਅੰਗ ਹੈਗਾ, ਆਪਣਾ ਹਿੱਸਾ ਹੈ, ਬਾਂਹ ਹੈ, ਲੱਤ ਹੈ, ਉਹ ਕੱਟਣੀ ਵੀ ਪੈ ਸਕਦੀ ਹੈ ਜੇ ਆਪਾਂ ਹਸਪਤਾਲ ਦੇਰ ਨਾਲ ਪਹੁੰਚਦੇ ਹਾਂ ਤਾਂ। ਤੇ ਜੇ ਆਪਾਂ ਬਲੱਡ ਸਰਕੂਲੇਸ਼ਨ ਨੂੰ ਸਲੋ ਕਰ ਲੈਂਦੇ ਹੈਗੇ ਆ, ਮਤਲਬ ਉਂਗਲ ਰੱਖ ਕੇ ਕੱਸ ਕੇ ਬੰਨ੍ਹ ਲਓ, ਉਂਗਲ ਕੱਢ ਲਓ, ਉਸ ਦੇ ਨਾਲ ਬਲੱਡ ਸਰਕਲ ਸਲੋ ਹੋ ਜਾਊਗਾ ਤੇ ਫੇਰ ਜਿਹੜਾ ਹੈਗਾ ਆਪਾਂ ਹਸਪਤਾਲ ਜਾ ਸਕਦੇ ਹਾਂ। ਆਪਣੇ ਕੋਲ 3 ਤੋਂ 4 ਘੰਟੇ ਦਾ ਟਾਈਮ ਮਿਲ ਜਾਂਦਾ ਹੈ। ਕਈ ਵਾਰ ਆਪਣਾ ਹਸਪਤਾਲ ਦੂਰ ਹੁੰਦਾ ਆਪਣੇ ਪਿੰਡ ਤੋਂ ਜਾਂ ਜਿੱਥੇ ਆਪਾਂ ਨੂੰ ਸੱਪ ਨੇ ਡੰਗਿਆ ਹੁੰਦਾ ਉਸ ਥਾਂ ਤੋਂ, ਤਾਂ ਆਪਾਂ ਨੂੰ 3 ਤੋਂ 4 ਘੰਟੇ ਦਾ ਸਮਾਂ ਮਿਲ ਜਾਂਦਾ ਹੈਗਾ। ਇੱਕ ਇਸ ਦੇ ਵਿੱਚ ਭੱਜਣਾ ਨਹੀਂ ਹੁੰਦਾ, ਕਿਉਂਕਿ ਜਿੰਨੀ ਤੇਜ਼ ਭੱਜੋਗੇ ਬਲੱਡ ਦਾ ਸਰਕਲ ਓਨਾ ਜ਼ਿਆਦਾ ਤੇਜ਼ ਹੋ ਜਾਊਗਾ, ਸਰੀਰ ਹੋਰ ਗਰਮ ਹੋ ਜਾਊਗਾ ਤੇ ਜਿਹੜਾ ਜ਼ਹਿਰ ਹੈ, ਜਿੰਨੀ ਤੇਜ਼ ਬਲੱਡ ਸਰਕਲ ਚੱਲੂਗਾ ਆਪਣਾ, ਉਨੀ ਤੇਜ਼ੀ ਦੇ ਨਾਲ ਬਲੱਡ ਦੇ ਵਿੱਚ ਜ਼ਹਿਰ ਫੈਲੂਗਾ। ਇਸ ਕਰਕੇ ਜਮਾਂ ਸਲੋ ਸਲੋ ਜਾਣਾ ਹੈਗਾ। ਕੋਸ਼ਿਸ਼ ਕਰੋ ਚੱਲ ਕੇ ਨਾ ਜਾਓ। ਜੇ ਤੁਹਾਡੇ ਨਾਲ ਕੋਈ ਖੜ੍ਹਾ ਹੈਗਾ ਤਾਂ ਉਹਦੀ ਹੈਲਪ ਦੇ ਨਾਲ ਉਹਦੀ ਗੋਦੀ 'ਚ ਬਹਿ ਕੇ ਜਾਓ ਜਾਂ ਉਹਨੂੰ ਕਹੋ ਵੀ ਮੈਨੂੰ ਮਤਲਬ ਫੜ ਕੇ ਹੌਲੀ ਹੌਲੀ ਵੀ ਮੈਨੂੰ ਹਸਪਤਾਲ ਤੱਕ ਛੱਡ ਦੇ ਜਾਂ ਵਹੀਕਲ ਦੇ ਵਿੱਚ ਬਿਠਾ ਦੇ। ਆਪਾਂ ਵਹੀਕਲ ਤੱਕ ਬੈਠਣ ਲੱਗੇ ਵੀ ਨਹੀਂ ਭੱਜ ਕੇ ਜਾਣਾ ਕਿਸੇ ਨੇ ਜੇ ਸਨੇਕ ਬਾਈਟ ਹੋ ਜਾਂਦੀ ਹੈ ਤਾਂ। ਇਸ ਤਰ੍ਹਾਂ ਦੀਆਂ ਗੱਲਾਂ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਿਓ। ਬਸ ਇਹੀ ਤੁਹਾਨੂੰ ਜਾਣਕਾਰੀ ਦੇਣੀ ਸੀਗੀ। ਧੰਨਵਾਦ।